ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੋਏ ਦੀ ਤੇ ਨਾਰੀਅਲ ਦੀ ਬਰਫੀ ਬਣਾਵਾਂਗੇ। ਤਿੰਨ ਸੌ ਗ੍ਰਾਮ ਖੋਆ ਹੈ, ਤਾਜ਼ਾ ਖੋਆ ਹੈਗਾ, ਤੇ ਸੌ ਗ੍ਰਾਮ ਆਹ ਖੋਪੇ ਦਾ ਬਰਾਦਾ ਹੈ। ਜਮਾਂ ਆਪਾਂ ਬਾਜ਼ਾਰ ਵਰਗੀ ਬਰਫੀ ਬਣਾਵਾਂਗੇ। ਤੇ ਹੁਣ ਆਪਾਂ ਨਾਰੀਅਲ ਨੂੰ ਸੇਕ ਲਵਾਵਾਂਗੇ ਥੋੜਾ ਜਿਹਾ। ਚਮਚਾ ਕੁ ਘਿਓ ਪਾ ਕੇ ਭੁੰਨਾਂਗੇ ਆਪਾਂ ਦੇਸੀ। ਜਦੋਂ ਘਿਓ ਚੰਗੀ ਤਰ੍ਹਾਂ ਗਰਮ ਹੋ ਗਿਆ, ਫਿਰ ਆਪਾਂ ਵਿੱਚ ਨਾਰੀਅਲ ਪਾ ਦਿਆਂਗੇ। ਘਿਓ ਗਰਮ ਹੋ ਗਿਆ, ਹੁਣ ਆਪਾਂ ਨਾਰੀਅਲ ਪਾਵਾਂਗੇ। ਥੋੜਾ ਜਿਹਾ ਸੇਕ ਲਵਾਵਾਂਗੇ ਆਪਾਂ, ਬਾਹਲਾ ਨਹੀਂ ਲਵਾਉਂਦੇ। ਲਓ, ਨਾਰੀਅਲ ਨੂੰ ਸੇਕ ਲੱਗ ਗਿਆ ਤੇ ਹੁਣ ਆਪਾਂ ਲਾਹ ਲਾਂਗੇ। ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਲਾਂਗੇ। ਲਓ, ਕੜਾਹੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਈ ਤੇ ਹੁਣ ਆਪਾਂ ਖੋਏ ਨੂੰ ਸੇਕ ਲਵਾਵਾਂਗੇ। ਇੰਨਾ ਕੁ ਆਪਾਂ ਘਿਓ ਪਾਵਾਂਗੇ ਇਹਦੇ 'ਚ, ਖੋਏ 'ਚ। ਲਓ, ਹੁਣ ਖੋਏ ਨੂੰ ਵੀ ਸੇਕ ਲੱਗ ਗਿਆ ਤੇ ਆਪਾਂ ਲਾਹ ਲਾਂਗੇ। ਤੇ ਫਿਰ ਆਪਾਂ ਦੂਜੀ ਕੜਾਹੀ ਧਰਾਂਗੇ ਤੇ ਚਾਸਨੀ ਬਣਾਵਾਂਗੇ।
ਖੰਡ ਪਾਵਾਂਗੇ, ਛੋਟੀ ਕੌਲੀ ਖੰਡ ਦੀ ਹੈ। ਇੰਨਾ ਪਾਣੀ ਪਾਵਾਂਗੇ, ਉਦੋਂ ਥੋੜਾ ਪਾਣੀ ਪਾਇਆ ਖੰਡ ਨਾਲੋਂ। ਜਦੋਂ ਖੰਡ ਖੁਰਨ ਲੱਗ ਗਈ, ਖੁਰ ਗਈ, ਉਦੋਂ ਚਾਸਨੀ ਬਣਨੀ ਸ਼ੁਰੂ ਹੋ ਜੂਗੀ। ਆਹ ਵਿੱਚ ਡੱਕਾ ਜਿਹਾ ਕੀ ਹੈ। ਲਓ, ਚਾਸਨੀ ਆਪਣੇ ਨੂੰ ਪੰਜ ਮਿੰਟ ਹੋ ਗਏ, ਪੰਜ ਕੁ ਮਿੰਟ ਬਣੀ ਜਾਂਦੀ ਨੂੰ, ਤੇ ਇੱਕ ਤਾਰ ਬਣਾਵਾਂਗੇ, ਹਜੇ ਪਤਲੀ ਹੈ। ਲਓ, ਆਪਣੀ ਚਾਸਨੀ ਇੱਕ ਤਾਰ ਬਣ ਗਈ ਤੇ ਹੁਣ ਆਪਾਂ ਵਿੱਚ ਖੋਆ ਪਾਵਾਂਗੇ। ਚੰਗੀ ਤਰ੍ਹਾਂ ਮਿਲਾ ਦਿਆਂਗੇ ਵਿੱਚ। ਹੁਣ ਆਪਾਂ ਖੋਪੇ ਦਾ ਬਰਾਦਾ ਪਾਵਾਂਗੇ। ਇਹ ਚੰਗੀ ਤਰ੍ਹਾਂ ਮਿਲ ਗਿਆ ਸਾਰਾ। ਹੁਣ ਖੋਪੇ ਦਾ ਬਰਾਦਾ ਪਾ ਕੇ ਆਪਾਂ ਮਿਲਾਵਾਂਗੇ।
ਆਪਣੀ ਬਰਫੀ ਬਹੁਤ ਵਧੀਆ ਬਣੂਗੀ, ਜਮਾਂ ਬਾਜ਼ਾਰ ਵਰਗੀ। ਜਿਵੇਂ ਬਾਜ਼ਾਰ 'ਚ ਹੁੰਦੀ ਹੈ ਬਰਫੀ, ਉਸ ਤਰ੍ਹਾਂ ਬਣੂਗੀ। ਲਓ, ਚੰਗੀ ਤਰ੍ਹਾਂ ਆਪਾਂ ਸਾਰਾ ਕੁਝ ਮਿਲਾ ਲਿਆ ਤੇ ਹੁਣ ਆਪਾਂ ਲਾਵਾਂਗੇ। ਥਾਲੀ ਨੂੰ ਆਪਾਂ ਰਿਫਾਈਂਡ ਲਾ ਕੇ ਰੱਖਿਆ ਹੋਇਆ ਹੈਗਾ ਤੇ ਆਪਾਂ ਇਹਦੇ 'ਚ ਪਾਵਾਂਗੇ। ਹੁਣ ਆਪਾਂ ਇਹਨੂੰ ਇੱਕੋ ਜਿਹਾ ਕਰ ਦਿਆਂਗੇ, ਅੱਧੀ ਥਾਲੀ 'ਚ ਰੱਖਾਂਗੇ। ਇਹਨੂੰ ਆਪਾਂ ਫਰਿੱਜ 'ਚ ਨਹੀਂ ਰੱਖਦੇ ਅੱਜ ਤੇ ਪੱਖੇ ਥੱਲੇ ਰੱਖਾਂਗੇ ਦੋ ਤਿੰਨ ਘੰਟੇ, ਫੇਰ ਤੁਹਾਨੂੰ ਬਾਅਦ 'ਚ ਕੱਟ ਕੇ ਦਿਖਾਵਾਂਗੇ। ਉਹ ਆਪਣੀ ਬਰਫੀ ਠੰਡੀ ਹੋ ਗਈ, ਦੋ ਢਾਈ ਘੰਟੇ ਹੋ ਗਏ ਪਈ ਨੂੰ ਤੇ ਹੁਣ ਆਪਾਂ ਕੱਟਾਂਗੇ। ਦੇਖੋ ਬਰਫੀ ਕਿੱਡੀ ਵਧੀਆ ਬਣੀ ਹੈਗੀ, ਬਹੁਤ ਵਧੀਆ ਬਣੀ ਹੈ।
ਆਪਾਂ ਸਾਫ਼ ਸਾਫ਼ ਟਿੱਕੀਆਂ ਸਾਰੀਆਂ ਕੱਢ ਲਾਂਗੇ। ਲਓ, ਆਪਣੀ ਬਰਫੀ ਦੇਖੋ ਕਿੱਡੀ ਵਧੀਆ ਬਣੀ ਹੈ, ਬਹੁਤ ਵਧੀਆ ਬਣੀ ਹੈ। ਨਾਰੀਅਲ ਦੀ ਤੇ ਖੋਏ ਦੀ ਬਰਫੀ ਬਹੁਤ ਵਧੀਆ ਬਣੀ ਹੈ, ਬਾਜ਼ਾਰ ਵਰਗੀ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।